ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਸਕੂਲ ਦੇ ਸਮੇਂ ਜਦੋਂ ਆਟੋ ਜਾਂਦੇ ਹਨ, ਉਹਨਾਂ ਦੇ ਵਿੱਚ ਬੱਚੇ ਲੋੜ ਤੋਂ ਵੱਧ ਬਿਠਾਏ ਹੁੰਦੇ ਹਨ, ਜਿਸ ਕਾਰਨ ਕਈ ਵਾਰ ਹਾਦਸੇ ਵੀ ਵਾਪਰ ਜਾਂਦੇ ਨੇ। ਕੱਲ੍ਹ ਇੱਕ Faridkot ਦੇ ਵਿੱਚ ਵੀ ਸੜਕੀ ਹਾਦਸਾ ਵਾਪਰਿਆ ਸੀ, ਜਿਸ ਵਿੱਚ School Van ਵਿੱਚ ਬੈਠੀ ਇੱਕ ਬੱਚੀ ਦੀ ਮੌਤ ਹੋ ਗਈ ਸੀ। ਜ਼ਖਮੀ ਹੋਏ ਬੱਚਿਆਂ ਦਾ ਹਾਲ ਚਾਲ ਜਾਣਨ ਲਈ ਵਿਧਾਨ ਸਭਾ Speaker Kultar Singh Sandhwan ਵੀ ਪਹੁੰਚੇ ਸਨ ਅਤੇ ਉਹ ਜਦੋਂ ਜਾ ਰਹੇ ਸਨ ਤਾਂ ਉਸ ਸਮੇਂ ਸਕੂਲਾਂ ਨੂੰ ਛੁੱਟੀ ਹੋਈ ਸੀ, ਤਾਂ ਉਹਨਾਂ ਵੱਲੋਂ ਦੇਖਿਆ ਗਿਆ ਕਿ ਆਟੋ ਦੇ ਵਿੱਚ ਲੋੜ ਤੋਂ ਵੱਧ ਬੱਚੇ ਬਿਠਾਏ ਹੋਏ ਹਨ। ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਡਰਾਈਵਰ ਨੂੰ ਸਮਝਾਇਆ ਵੀ ਗਿਆ ਅਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਕਿ ਪ੍ਰਸ਼ਾਸਨ ਇਸ ਗੱਲ ਦਾ ਯਕੀਨੀ ਬਣਾਵੇ ਕਿ ਲੋੜ ਤੋਂ ਵੱਧ ਆਟੋਆਂ ਦੇ ਵਿੱਚ ਬੱਚੇ ਨਹੀਂ ਬੈਠਣਗੇ ਅਤੇ ਇਹਨਾਂ ਦੀ ਰੂਟੀਨ ਸਿਰ ਚੈਕਿੰਗ ਹੁੰਦੀ ਰਹੇਗੀ ਤਾਂ ਜੋ ਕੋਈ ਵੀ ਹਾਦਸਾ ਨਾ ਵਾਪਰੇ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਆਦੇਸ਼ ਜਾਰੀ ਕੀਤੇ ਵਿਧਾਨ ਸਭਾ Speaker Kultar Singh Sandhwan ਨੇ। ਹੁਣ ਕਮੈਂਟ ਵਿੱਚ ਤੁਸੀਂ ਦੱਸਣਾ ਕਿ ਵਿਧਾਨ ਸਭਾ ਸਪੀਕਰ ਵੱਲੋਂ ਕੀਤਾ ਗਿਆ ਇਹ ਉਪਰਾਲਾ ਤੁਹਾਨੂੰ ਕਿੰਨਾ ਵਧੀਆ ਲੱਗਾ ਅਤੇ ਕਿ ਇਸ ਤਰ੍ਹਾਂ ਦੇ ਐਕਸ਼ਨ ਹੋਣੇ ਚਾਹੀਦੇ ਹਨ ਜਾਂ ਨਹੀਂ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਏ। ਅਮਿਤ ਸ਼ਾਹ ਵੱਲੋਂ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਦਿੱਤੇ ਬਿਆਨ ਤੋਂ ਬਾਅਦ ਲਗਾਤਾਰ ਸਿਆਸਤ ਭਖੀ ਹੋਈ ਹੈ, ਜਿੱਥੇ ਉਹਨਾਂ ਦੇ ਬਿਆਨ ਤੋਂ ਬਾਅਦ ਸਾਰੀਆਂ ਹੀ ਵਿਰੋਧੀ ਪਾਰਟੀਆਂ ਉਹਨਾਂ ਨੂੰ ਘੇਰ ਰਹੀਆਂ, ਉੱਥੇ ਹੀ ਅੱਜ ਆਮ ਆਦਮੀ ਪਾਰਟੀ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਤਹਿਤ ਅੱਜ Faridkot ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅਮਿਤ ਸ਼ਾਹ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੂੰ ਅਹੁਦੇ ਤੋਂ ਲਾਹੁਣ ਦੀ ਮੰਗ ਕੀਤੀ।
ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ, ਕਦੇ ਵੀ ਨਹੀਂ। ਸੋ ਅੱਜ ਮੈਂ ਡੀਸੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ।
ਕਿਹੜੀ ਕਲਾਸ ਆ ਤੁਹਾਡੀ? ਬਾਬਾ ਫਰੀਦ ਸਕੂਲ ਪੜ੍ਹਦੇ ਆ? Very good, very good. ਆਪਣਾ ਬੇਟਾ।
ਤਾਂ ਜੋ ਡਰਾਈਵਰ ਨੇ ਉਹਨਾਂ ਨਾਲ ਗੱਲ ਕੀਤੀ ਜਾ ਰਹੀ ਹੈ।
ਬੱਚਿਓ, ਐ ਨਹੀਂ ਬਹਿਣਾ, ਸੀਟ ਤੇ ਬਹਿਣਾ, ਉਹ ਡਿੱਗਦੇ ਨੇ, ਸੱਟ ਵੱਜਦੀ, ਠੀਕ ਹੈ ਨਾ? ਠੀਕ ਹੈ ਨਾ? ਤੁਹਾਡੇ ਵਾਸਤੇ ਹਾਂ, ਡੇਲੀ ਆਈ ਬੈਠੇ ਆ। ਮੇਰੀ ਸੁਣ ਲਾ ਗੱਲ, ਤੈਨੂੰ ਮੈਂ ਦੱਸਾਂ, ਡੀਸੀ ਸਾਹਿਬ, ਅਗਰ ਦੁਬਾਰਾ ਇਹਦਾ ਇਸ ਤਰ੍ਹਾਂ ਦਾ ਹੋਇਆ ਤੇ ਟੀਚਰ ਵੀ ਕਰਾ।
ਅੱਜ ਦਾ ਦਿਨ ਸਰ ਮਾਫ ਕਰ ਦਿਓ ਜੀ, ਠੀਕ ਹੈ ਜੀ, ਗਾਂਹ ਤੋਂ ਨਹੀਂ ਗਲਤੀ ਨਹੀਂ ਹੋਊ।